ਪਹਿਲਾਂ ਕੋਈ ਕੰਮ ਕੀਤਾ ਉਹਨਾਂ ਨੇ ਤੁਹਾਡੇ ਵਾਰਡ ਦਾ?
ਹਾਂਜੀ ਹਾਂਜੀ, ਬਹੁਤ ਕੰਮ ਕੀਤੇ ਉਹਨੇ।
ਕਿਹੜੇ ਕਿਹੜੇ ਕੰਮ?
ਆਪਣੇ ਮੁਹੱਲੇ ਦੀ ਗਲੀਆਂ ਬਣਾਈਆਂ, ਸੜਕਾਂ ਸਫਾਈ ਦੇ ਵਾਸਤੇ, ਹੋਰ ਪਾਣੀ ਵਾਸਤੇ ਸਭ ਕੰਮ ਉਹਨਾਂ ਨੇ ਕੀਤੇ।
ਕਹਿੰਦੇ ਪਹਿਲਾਂ ਤਾਂ ਉਹ ਆਪਣੇ ਪਿੱਛੇ ਪਿੱਛੇ ਫਿਰਦੇ, ਫਿਰ ਜਦੋਂ ਜਿੱਤ ਜਾਂਦੇ ਪੰਜ ਸਾਲ ਆਪਾਂ ਉਹਨਾਂ ਦੇ ਪਿੱਛੇ ਪਿੱਛੇ।
ਫੇਰ ਫੇਰ ਅਸੀਂ ਫਿਰਨੇ ਮਗਰ, ਫੇਰ ਇਹਨਾਂ ਕੰਮ ਕੋਈ ਨਹੀਂ ਕਰਨਾ।
ਆਮ ਆਦਮੀ ਨੇ ਬਈ ਅਸੀਂ ਹਜ਼ਾਰ ਰੁਪਈਆ ਮਹੀਨਾ ਦਿਆ ਕਰਾਂਗੇ ਲੇਡੀਜ਼ ਨੂੰ।
ਹੁਣ ਤਾਂ ਛੱਤੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ।
ਹਾਂਜੀ, ਨਹੀਂ ਕੀ ਪਤਾ ਵਿਆਜ ਸਣੇ ਦੇਣਾ ਹੋਣਾ, ਪਰ ਹਜੇ ਤੱਕ ਤਾਂ ਕੋਈ ਪੈਸਾ ਨਹੀਂ ਮਿਲਿਆ।
ਕਿਹੜੀ ਪਾਰਟੀ ਨੂੰ ਫਿਰ ਦੇਖਦੇ ਹੋ, ਕਿਹੜੀ ਪਾਰਟੀ ਐਤਕੀ ਸੱਤਾ 'ਚ ਆਊ?
ਇਸ ਵਾਰੀ ਕਾਂਗਰਸ ਪਾਰਟੀ ਸੱਤਾ 'ਚ ਹੈ।
ਇੱਕੀ ਤਰੀਕ ਨੂੰ ਵੋਟਾਂ ਨੇ, ਸਾਰੇ ਗਲੀਆਂ 'ਚ ਆਉਂਦੇ ਨੇ, ਆਪਣੀ ਗਲੀ 'ਚ ਆਇਆ ਕੋਈ?
ਸਾਰੇ ਹੀ ਆਏ ਨੇ, ਸਾਰੀਆਂ ਪਾਰਟੀਆਂ ਵਾਲੇ ਆਏ ਨੇ, ਕੱਲ੍ਹ ਆਏ, ਸਾਰੇ ਹੀ ਆਏ ਨੇ।
ਸਾਰੇ ਪਾਰਟੀ ਵਾਲੇ ਪੈਰੀ ਹੱਥ ਲੱਗ ਗਏ।
ਪੈਰੀ ਹੱਥ ਨਮਸਤੇ ਰਾਮ ਰਾਮ, ਪੈਰੀ ਹੱਥ ਲਾਉਂਦੇ ਨੇ ਪਏ।
ਅੱਛਾ, ਕਹਿੰਦੇ ਪਹਿਲਾਂ ਤਾਂ ਉਹ ਆਪਣੇ ਪਿੱਛੇ ਪਿੱਛੇ ਫਿਰਦੇ, ਫਿਰ ਜਦੋਂ ਜਿੱਤ ਜਾਂਦੇ ਪੰਜ ਸਾਲ ਆਪਾਂ ਉਹਨਾਂ ਦੇ ਪਿੱਛੇ ਪਿੱਛੇ।
ਫੇਰ ਫੇਰ ਅਸੀਂ ਫਿਰਨੇ ਮਗਰ, ਫੇਰ ਇਹਨਾਂ ਕੰਮ ਕੋਈ ਨਹੀਂ ਕਰਨਾ। ਕੰਮ ਇਹਨਾਂ ਕੋਈ ਨਹੀਂ ਕਰਨਾ। ਫਿਰ ਅੱਜ ਜੇ ਸਾਨੂੰ ਕੋਈ ਕੰਮ ਪਏਗਾ ਨਾ, ਫਿਰ ਇਹਨਾਂ ਨੇ ਕਹਿਣਾ ਅੱਜ ਆਉਣਾ, ਕੱਲ੍ਹ ਆਉਣਾ, ਪਰਸੋਂ ਆਉਣਾ, ਬਸ ਇਹੋ ਹੀ ਹੋਣਾ।
ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ ਇਸ ਵਾਰੀ?
ਕੋਈ ਵੀ ਜਿੱਤ ਜਾਵੇ, ਅਸੀਂ ਸਾਨੂੰ ਕੋਈ ਇੰਟਰਸਟ ਹੀ ਨਹੀਂ ਹੈਗਾ। ਮੈਨੂੰ ਤਾਂ ਬਿਲਕੁਲ ਨਹੀਂ ਇੰਟਰਸਟ ਹੈਗਾ। ਅਸੀਂ ਤਾਂ ਹੁਣ ਸਾਨੂੰ ਜਾਣਾ, ਸਾਡੇ ਵੱਲੋਂ ਜਿਹੜਾ ਮਰਜ਼ੀ ਜਿੱਤੇ।
ਅੱਛਾ, ਲੈ ਕਹਿੰਦੇ ਆ ਜਦੋਂ ਸਰਕਾਰ ਨੇ ਸੱਤਾ 'ਚ ਆਉਣਾ ਹੁੰਦਾ ਨਾ ਤਾਂ ਸਾਡੇ ਨਾਲ ਵਾਅਦੇ ਬਹੁਤ ਕਰਦੀ ਆ, ਖਾਸ ਕਰ ਜਿਹੜੀਆਂ ਔਰਤਾਂ ਹੁੰਦੀਆਂ ਨੇ ਭੋਲੀਆਂ ਹੁੰਦੀਆਂ ਨੇ। ਤਾਂ ਭਗਵੰਤ ਮਾਨ ਨੇ ਪੰਜਾਬ ਸਰਕਾਰ ਜਦੋਂ ਸੱਤਾ 'ਚ ਆਉਣੀ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜੀਆਂ ਲੇਡੀਜ਼ ਆ, ਜਨਾਨੀਆਂ ਨੇ, ਔਰਤਾਂ, ਪ੍ਰਤੀ ਮਹੀਨਾ ਹਜ਼ਾਰ ਰੁਪਈਆ ਦਿਆ ਕਰਾਂਗੇ।
ਸਵਾ ਦਿੰਦੇ ਨੇ, ਕੋਈ ਵੀ ਨਹੀਂ, ਕਿਸੇ ਨੂੰ ਵੀ ਨਹੀਂ ਪਤਾ ਨਹੀਂ, ਸਾਨੂੰ ਤਾਂ ਕੋਈ ਨਹੀਂ ਮਿਲਦਾ।
ਸਾਨੂੰ ਵੀ ਨਹੀਂ ਮਿਲਿਆ।
ਤੇ ਫਿਰ ਐਵੇਂ ਹੀ
ਤਾਂ ਫਿਰ ਇੱਦਾਂ ਲੱਗਦਾ ਵੀ ਸਰਕਾਰ ਸੱਤਾ 'ਚ ਆਉਣ ਲਈ ਆਮ ਲੋਕਾਂ ਨਾਲ ਜਿਹੜੇ ਝੂਠੇ ਵਾਅਦੇ ਕਰ।
ਬਸ ਇਸ ਤਰ੍ਹਾਂ ਹੀ ਹੈ, ਵਾਅਦੇ ਹੀ ਕਰੀ ਜਾਂਦੇ ਨੇ, ਅੱਜ ਦਿੰਦੇ ਆ, ਕੱਲ੍ਹ ਦਿੰਦੇ, ਕਿੰਨੇ ਦਿਨ ਹੈ ਸਾਨੂੰ ਨਹੀਂ ਪਤਾ। ਦਿੱਤੇ ਹੋਣੇ ਆ ਲੋਕਾਂ ਨੂੰ, ਦਿੱਤੇ ਹੋਣੇ ਆ। ਸਾਸ ਤੱਕ ਨਾ ਕਿਧਰੇ ਲੈਣ ਗਏ ਆ, ਨਾ ਸਾਨੂੰ ਪਤਾ।
ਪਰ ਨਹੀਂ, ਛੱਤੀ ਮਹੀਨੇ ਹੋ ਗਏ
ਆਹ ਛੱਤੀ ਮਹੀਨੇ ਹੋ ਗਏ ਨੇ।
ਸਰਕਾਰ ਬਣੀ ਨੂੰ, ਛੱਤੀ ਮਹੀਨੇ ਹੋ ਗਏ।
ਤੇ ਉਹ ਸਾਡੀਆਂ ਪੈਨਸ਼ਨਾਂ ਪਹਿਲੇ ਦੀਆਂ ਲੱਗੀਆਂ ਹੋਈਆਂ, ਬੁਢਾਪਾ ਪੈਨਸ਼ਨ ਉਹ ਤਾਂ ਪਹਿਲੇ ਦੀ ਹੀ ਆਉਂਦੀ ਪਈ ਹੈ।
ਅੱਛਾ, ਕਹਿੰਦੇ ਸੀ ਬੁਢਾਪਾ ਪੈਨਸ਼ਨ ਵੀ ਵਧਾਵਾਂਗੇ, ਤੁਹਾਡੀ ਵਧੀ ਨਹੀਂ?
ਕੋਈ ਨਹੀਂ ਵਧੀ, ਉਸ ਤਰ੍ਹਾਂ ਹੀ ਹੈ। ਨਾ, ਉਸ ਤਰ੍ਹਾਂ ਹੀ ਹੈਗੀ।
ਕਿੰਨਾ ਵਾਅਦਾ ਕੀਤਾ ਸੀ ਕਿ ਕਿੰਨੇ ਵਧੇਗੀ?
ਕਹਿੰਦੇ ਸੀ ਵਧਾਵਾਂਗੇ ਦੋ ਦੋ ਹਜ਼ਾਰ, ਤੇ ਹੁਣ ਤੇ ਸਰਕਾਰ ਵੱਲੋਂ ਸਰਕਾਰੀ ਵੀ ਸੈਂਟਰ ਚੋਂ ਵੀ ਵਧ ਗਈਆਂ, ਤੇ ਇਹਨਾਂ ਤੇ ਵਧਾਈਆਂ ਕੋਈ ਨਹੀਂ। ਇਹਨਾਂ ਕੋਲ ਖਜ਼ਾਨਾ ਹੀ ਨਹੀਂ ਹੈਗਾ। ਆਪਣੇ ਖਾਣ ਨੂੰ ਸਭ ਕੁਛ ਹੈਗਾ ਇਹਨਾਂ ਕੋਲ, ਦੁਨੀਆ ਵਾਸਤੇ ਕੁਛ ਨਹੀਂ ਹੈਗਾ।
ਜਦੋਂ ਸਰਕਾਰ, ਪੰਜਾਬ ਸਰਕਾਰ ਨਵੀਂ ਨਵੀਂ ਬਣੀ ਸੀ, ਭਗਵੰਤ ਸਾਹਿਬ ਹੁਣੀ ਕਹਿੰਦੇ ਸੀਗੇ ਕਿ ਸਰਕਾਰ ਦੇ ਕੋਲੇ ਖਜ਼ਾਨਾ ਬਹੁਤ ਪਿਆ।
ਹਾਂ ਹੋਏਗਾ, ਸਾਨੂੰ ਕੀ ਪਤਾ ਹੋਏ। ਇਹ ਇੱਕ ਪੈਨਸ਼ਨਾਂ ਵੀ ਕਹਿੰਦੇ ਸੀ ਵਧਾਉਣੀ ਹੈ, ਪੈਨਸ਼ਨਾਂ ਵੀ ਉੱਥੇ ਦੀਆਂ ਉੱਥੇ ਹੀ ਖੜੀਆਂ। ਫਿਰ ਕਿੱਥੇ ਗਏ ਵਾਅਦੇ ਇਹਨਾਂ ਦੇ?
ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਸਰ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਵਨ ਕੁਮਾਰ ਅਰੋੜਾ।
ਸਰ, ਆਪਾਂ ਵਾਰਡ ਨੰਬਰ ਛਿਆਲੀ 'ਚ ਖੜੇ, ਤੁਹਾਨੂੰ ਪਤਾ ਤੁਹਾਡਾ ਵਾਰਡ ਨੰਬਰ ਛਿਆਲੀ?
ਜੀ ਹਾਂਜੀ, ਸਾਨੂੰ ਪਤਾ ਵਾਰਡ ਨੰਬਰ ਛਿਆਲੀ।
ਅੱਛਾ, ਕਿਹੜੀ ਪਾਰਟੀ ਨੂੰ ਫਿਰ ਦੇਖਦੇ ਹੋ, ਕਿਹੜੀ ਪਾਰਟੀ ਐਤਕੀ ਸੱਤਾ 'ਚ ਆਊਗੀ?
ਇਸ ਵਾਰੀ ਕਾਂਗਰਸ ਪਾਰਟੀ ਸੱਤਾ 'ਚ ਹੈ।
ਅੱਛਾ ਜੀ, ਕਾਂਗਰਸ ਪਾਰਟੀ ਤੋਂ ਪਤਾ ਕਿਹੜੇ ਕੈਂਡੀਡੇਟ ਖੜੇ ਨੇ?
ਹਾਂਜੀ, ਸੁਖਦੇਵ ਸਿੰਘ ਸ਼ੀਰਾ।
ਅੱਛਾ, ਪਹਿਲਾਂ ਕੋਈ ਕੰਮ ਕੀਤਾ ਉਹਨਾਂ ਨੇ ਤੁਹਾਡੇ ਵਾਰਡ ਦਾ?
ਹਾਂਜੀ ਹਾਂਜੀ, ਬਹੁਤ ਕੰਮ ਕੀਤੇ ਉਹਨੇ।
ਕਿਹੜੇ ਕਿਹੜੇ ਕੰਮ?
ਆਪਣੇ ਮੁਹੱਲੇ ਦੀ ਗਲੀਆਂ ਬਣਾਈਆਂ, ਸੜਕਾਂ ਸਫਾਈ ਦੇ ਵਾਸਤੇ, ਹੋਰ ਪਾਣੀ ਵਾਸਤੇ ਸਭ ਕੰਮ ਉਹਨਾਂ ਨੇ ਕੀਤੇ।
ਸਰ, ਇੱਕ ਆਪ ਵਾਲੇ ਨਾ ਨਾਰਾ ਦੇ ਰਹੇ ਆ, ਕਹਿੰਦੇ ਸਾਡਾ ਸੀਐਮ ਸਾਡਾ ਹੀ ਐਮਐਲਏ ਤੇ ਜੇ ਸਾਡਾ ਹੀ ਕੌਂਸਲਰ ਹੋਊਗਾ ਤਾਂ ਕੰਮ ਸੌਖੇ ਤਰੀਕੇ ਨਾਲ ਹੋ ਜਾਣਗੇ। ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਉਹ ਵੀ ਹੋ ਸਕਦਾ ਜੀ ਬਹੁਤ। ਉਹਨਾਂ ਨੂੰ ਵੀ ਮੈਂ ਕਿਹਾ ਸੀਗਾ ਵੀ ਸਾਡੇ ਇੱਥੇ ਪਾਰਕ ਬਣਨੀ ਚਾਹੀਦੀ ਹੈ, ਇੱਥੇ ਸਾਡੇ ਡਿਸਪੈਂਸਰੀ ਖੁੱਲ੍ਹਣੀ ਚਾਹੀਦੀ ਹੈ ਅਤੇ ਮੁਹੱਲੇ ਦੀ ਪੂਰੀ ਸਫਾਈ, ਪਾਣੀ ਆਦਿ ਚੀਜ਼ਾਂ ਦੀ ਹੋਣੀ ਚਾਹੀਦੀ ਹੈ।
ਅੱਛਾ ਸਰ, ਜਸਵਿੰਦਰ ਸਿੰਘ ਠਕੁਰਾਲ ਬਾਰੇ ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ, ਉਹ ਵੀ ਜਨਤਾ ਨਗਰ ਤੋਂ ਹੈਗੇ ਨੇ, ਮੈਂ ਜਾਣਦਾ ਉਹਨਾਂ ਨੂੰ।
ਉਹਨਾਂ ਦੀ ਵਾਈਫ ਹੈ ਜਿਹੜੀ ਜਸਪ੍ਰੀਤ ਕੌਰ ਠਕੁਰਾਲ, ਆਜ਼ਾਦ ਪਾਰਟੀ ਤੋਂ ਖੜੇ ਨੇ, ਸਾਰਿਆਂ ਤੋਂ ਬਾਗੀ ਹੋ ਕੇ ਆਜ਼ਾਦ ਉਮੀਦਵਾਰ, ਆਜ਼ਾਦ ਕੈਂਡੀਡੇਟ ਖੜੇ ਨੇ। ਔਰ ਔਰ ਉਹਨਾਂ ਦਾ ਇਹ ਕਹਿਣਾ ਆ ਕਿ ਅਸੀਂ ਸਾਬਕਾ ਕੌਂਸਲਰ ਜਦੋਂ ਸੀਗੇ ਉਦੋਂ ਲੋਕਾਂ ਦੇ ਹਿੱਤਾਂ 'ਚ ਬਹੁਤ ਕੰਮ ਕੀਤੇ ਨੇ, ਅਗਰ ਜੇ ਸਾਡੀ ਸਰਕਾਰ ਹੈਗੀ ਅਸੀਂ ਫਿਰ ਤੋਂ ਲੋਕਾਂ ਦੇ ਚੰਗੇ ਕੰਮ ਕਰਾਂਗੇ।
ਜੀ ਹਾਂਜੀ ਹਾਂਜੀ, ਉਹਨਾਂ ਨੇ ਵੀ ਕੰਮ ਬਹੁਤ ਕੀਤੇ ਨੇ। ਜੇ ਉਹਨਾਂ ਦੀ ਸਰਕਾਰ ਆ ਜਾਂਦੀ ਹੈ, ਬੰਦੇ ਬਹੁਤ ਅੱਛੇ ਨੇ, ਉਹ ਕੰਮ ਜ਼ਰੂਰ ਕਰਨਗੇ।
ਅੱਛਾ, ਕਿਹੜੀ ਪਾਰਟੀ ਨੂੰ ਵੋਟ ਪਾਉਂਗੇ?
ਹੂੰ, ਜੀ ਵੈਸੇ ਸਾਡੇ ਮੁਹੱਲੇ ਦਾ ਲੜਕਾ ਹੈ ਸੁਖਦੇਵ ਸਿੰਘ ਸ਼ੀਰਾ, ਉਹਨਾਂ ਨੂੰ।
ਠੀਕ ਹੈ, thank you sir. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਨਗਰ ਨਿਗਮ ਦੀਆਂ ਚੋਣਾਂ ਆਂਟੀ ਇੱਕੀ ਦਸੰਬਰ ਨੂੰ ਹੋਣੀਆਂ ਨੇ।
ਹਾਂਜੀ।
ਸਾਰੀ ਸਿਆਸਤ ਪਾਰਟੀਆਂ ਹਨਾ ਆਪਣੀ ਗਲੀ ਚੋਂ ਲੰਘਦੀਆਂ ਨੇ, ਪ੍ਰਚਾਰ ਕਰਦੀਆਂ ਨੇ। ਕਿਹੜੀਆਂ ਕਿਹੜੀਆਂ ਪਾਰਟੀਆਂ ਆ ਗਈਆਂ ਹੁਣ ਤੱਕ?
ਹੁਣ ਜੀ ਇੱਕ ਤਾਂ ਬਾਲਟੀ ਵਾਲੇ ਆਏ ਨੇ, ਇੱਕ ਕਾਂਗਰਸ ਵਾਲੇ ਆਏ ਨੇ, ਇੱਕ ਆਮ ਆਮ ਆਦਮੀ ਵਾਲੇ ਆਏ ਨੇ।
ਕਿਹੜੇ ਕਿਹੜੇ ਵਾਅਦੇ ਕਰਕੇ ਗਏ ਆ?
ਵਾਅਦਾ ਇਸ ਵਾਰ ਕੋਈ ਨਹੀਂ ਕੀਤਾ।
ਪਹਿਲਾਂ ਤਾਂ ਕੀਤਾ ਸੀ ਹਜ਼ਾਰ ਰੁਪਏ ਵਾਲਾ,
ਕਰਿਆ ਸੀਗਾ ਆਮ ਆਦਮੀ ਨੇ ਬਈ ਅਸੀਂ ਹਜ਼ਾਰ ਰੁਪਈਆ ਮਹੀਨਾ ਦਿਆ ਕਰਾਂਗੇ ਲੇਡੀਜ਼ ਨੂੰ।
ਹੁਣ ਤਾਂ ਛੱਤੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ।
ਹਾਂਜੀ, ਨਹੀਂ ਕੀ ਪਤਾ ਵਿਆਜ ਸਣੇ ਦੇਣਾ ਹੋਣਾ, ਪਰ ਹਜੇ ਤੱਕ ਤਾਂ ਕੋਈ ਪੈਸਾ ਨਹੀਂ ਮਿਲਿਆ ਸਾਨੂੰ।
ਤੁਹਾਨੂੰ ਹਜੇ ਵੀ ਉਮੀਦ ਹੈਗੀ ਹੈ ਵੀ ਜਿਹੜਾ ਆਪਣਾ ਛੱਤੀ?
ਨਹੀਂ, ਉਮੀਦ ਹੁਣ ਕੀ ਹੋਣੀ, ਜਦ ਇੰਨਾ ਟਾਈਮ ਨਿਕਲ ਗਿਆ, ਹੁਣ ਗਾਹਾਂ ਕਿ ਕੋਈ ਉਮੀਦ ਨਹੀਂ ਹੈਗੀ ਸਾਨੂੰ।
ਅੱਛਾ, ਫਿਰ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ ਇਸ ਵਾਰੀ, ਕਿਹੜੀ ਪਾਰਟੀ ਸੱਤਾ 'ਚ ਆਊ?
ਹੁਣ ਤਾਂ ਇਹ ਤਾਂ ਕੁਛ ਪਤਾ ਨਹੀਂ, ਕਹਿ ਨਹੀਂ ਸਕਦੇ ਕਿਹੜੀ ਜਿੱਤੂਗੀ।
ਅੱਛਾ, ਤੁਸੀਂ ਕਿਹਨੂੰ ਵੋਟ ਪਾਓਗੇ?
ਸਾਡੇ ਵੋਟ ਆ ਵੀ ਹੁਣ ਸੋਚਦੇ ਵੀ ਕਿਹਨੂੰ ਪਾਈਏ, ਕਾਂਗਰਸ ਨੂੰ ਪਾਈਏ।
ਕਾਂਗਰਸ ਨੇ ਜੇ ਕੰਮ ਕੀਤੇ ਆ ਫਿਰ ਤੁਸੀਂ ਕਾਂਗਰਸ ਨੂੰ ਵੋਟ ਪਾਓਗੇ, ਜੇ ਤੁਹਾਡੇ ਆਪ ਨੇ ਕੰਮ ਕੀਤੇ ਤੁਸੀਂ ਆਪ ਨੂੰ ਪਾਓਗੇ। ਕਿਹੜੀ ਪਾਰਟੀ ਨੇ ਕੰਮ ਕੀਤੇ ਤੁਹਾਡੇ?
ਆਮ ਆਦਮੀ ਨੇ ਕੰਮ ਤਾਂ ਕਰੇ ਨੇ, ਬਸ ਜਿਹੜੇ ਵਾਅਦੇ ਕਰੇ ਨੇ ਸਾਡੇ ਨਾਲ ਉਹ ਨਹੀਂ ਪੂਰੇ। ਲੇਡੀਜ਼ ਨੂੰ ਜੋ ਇਹਨਾਂ ਨੇ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ, ਉਹ ਨਹੀਂ ਮਿਲਿਆ ਹੈਗਾ ਹੈ ਨਾ। ਅਤੇ ਹੋਰ ਤਾਂ ਬਸ ਠੀਕ ਹੀ ਆ, ਹੋਰ ਤਾਂ ਕੋਈ।
ਕਾਂਗਰਸ ਪਾਰਟੀ ਨੇ ਕਿਹੜੇ ਕਿਹੜੇ ਕੰਮ ਕੀਤੇ?
ਕਾਂਗਰਸ ਪਾਰਟੀ ਨੇ ਵੀ ਠੀਕ ਹੀ ਕਰੇ ਨੇ ਜੀ, ਕੋਈ ਜ਼ਿਆਦਾ ਉਹ ਨਹੀਂ ਕਰਿਆ ਹੈਗਾ ਕਾਂਗਰਸ ਪਾਰਟੀ ਨੇ ਵੀ। ਅਤੇ ਵੈਸੇ ਬਾਕੀ ਉਹਨਾਂ ਨੇ ਕੰਮ ਤਾਂ ਇਹਨਾਂ ਨਾਲੋਂ ਜ਼ਿਆਦਾ ਹੀ ਕੀਤੇ ਨੇ ਬਾਕੀ ਪਾਰਟੀਆਂ ਨਾਲੋਂ, ਆਮ ਹਾਂ ਸਾਰਿਆਂ ਨਾਲੋਂ ਨਾ। ਹਾਂਜੀ ਹਾਂਜੀ, ਕਾਂਗਰਸ ਨੇ ਜ਼ਿਆਦਾ ਕੰਮ ਕੀਤੇ ਨੇ ਵੈਸੇ।
ਇੱਕ ਆਜ਼ਾਦ ਉਮੀਦਵਾਰ ਖੜੇ ਨੇ, ਜਸਵਿੰਦਰ ਸਿੰਘ ਠਕੁਰਾਲ ਦੀ ਵਾਈਫ ਆ ਜਸਪ੍ਰੀਤ ਕੌਰ ਠਕੁਰਾਲ।
ਹਾਂਜੀ ਹਾਂਜੀ, ਉਹ ਖੜ੍ਹੇ ਨੇ, ਉਹ ਨਵੇਂ ਹੀ ਨੇ, ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਹੈਗੇ।
ਨਹੀਂ, ਪਰ ਉਹ ਸਾਬਕਾ ਕੌਂਸਲਰ ਰਹਿ ਚੁੱਕੇ ਨੇ, ਲੋਕਾਂ ਦੀ ਭਲਾਈ ਲਈ ਉਹਨਾਂ ਨੇ ਬਹੁਤ ਕੰਮ ਕੀਤੇ ਨੇ।
ਇੰਨਾ ਨਹੀਂ ਜਾਣਦੇ ਹੈਗੇ, ਅਸੀਂ ਬਾਹਰ ਰਹਿੰਦੇ ਹਾਂ ਥੋੜ੍ਹਾ ਜਿਹਾ।
ਅੱਛਾ ਜੀ,
ਹਾਂਜੀ, ਬਾਹਰ ਚਲੇ ਜਾਂਦੇ ਹਾਂ, ਆ ਜਾਂਦੇ ਹਾਂ, ਬਾਹਰ ਚਲੇ ਜਾਂਦੇ ਹਾਂ, ਆ ਜਾਂਦੇ ਹਾਂ, ਅਤੇ ਇੰਨਾ ਨਹੀਂ ਪਤਾ ਹੈਗਾ ਵੀ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਆਪ ਦਾ ਬੋਲਬਾਲਾ ਹੈ ਇਸ ਵਾਰੀ?
ਮੈਨੂੰ ਪਹਿਲਾਂ ਜਿੰਨਾ ਨਹੀਂ ਲੱਗਦਾ, ਪਹਿਲਾਂ ਜਿੰਨਾ ਨਹੀਂ ਬੋਲਬਾਲਾ ਲੱਗਦਾ ਹੈਗਾ। ਪਹਿਲਾਂ ਬਹੁਤ ਜ਼ਿਆਦਾ ਸੀ ਅਤੇ ਹੁਣ ਬਹੁਤ ਘੱਟ ਲੱਗਦਾ, ਹੁਣ ਕਾਂਗਰਸ ਦਾ ਜ਼ਿਆਦਾ ਲੱਗਦਾ।
ਕਾਂਗਰਸ ਪਾਰਟੀ ਜਿੱਤੂਗੀ?
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਲੱਗਦਾ ਤੁਹਾਡੇ ਇਲਾਕੇ 'ਚ ਫਿਰ ਕਿਹੜੀ ਪਾਰਟੀ ਦਾ ਜ਼ੋਰ ਚੱਲ ਰਿਹਾ, ਕਿਹੜੀ ਪਾਰਟੀ ਸੱਤਾ 'ਚ ਆਊਗੀ ਇਸ ਵਾਰੀ?
ਮੇਰੇ ਹਿਸਾਬ ਨਾਲ ਜੀ ਕਾਂਗਰਸ ਆਏਗੀ।
ਕਾਂਗਰਸ ਹੀ ਕਿਉਂ?
ਕਿਉਂ ਜਦੋਂ ਵੀ ਅਸੀਂ ਜਾਂਦੇ ਹਾਂ, ਸੀਰਾ ਸਾਹਿਬ ਕੋਲ ਮਿਲਦੇ ਸਾਨੂੰ, ਜਦੋਂ ਜਿਹੜਾ ਕੰਮ ਕਿਹਾ ਉਹ ਹੁੰਦਾ ਜੀ।
ਹਾਂਜੀ,
ਕਿ ਮੇਰੇ ਇਨ ਲੋ ਫੈਮਿਲੀ 'ਚ ਜੋ ਵੀ ਹੈਗਾ, ਜਦੋਂ ਵੀ ਅਸੀਂ ਬੁਲਾਉਂਦੇ ਹਾਂ ਉਹਨਾਂ ਨੇ ਘਰੋਂ ਫੋਨ, ਇੱਕ ਫੋਨ 'ਤੇ ਆ ਜਾਂਦੇ ਨੇ।
ਠੀਕ ਹੈ ਜੀ।
ਹਾਂਜੀ।
ਔਰ ਕਿਹੜੇ ਕਿਹੜੇ ਕੰਮ ਤੁਹਾਡੇ ਇਲਾਕੇ ਦੇ ਵਿੱਚ ਜਿਹੜੇ ਉਹਨਾਂ ਨੇ ਕਰਵਾਏ ਨੇ?
ਬਹੁਤ ਕੰਮ ਨੇ ਜੀ, ਜਿਵੇਂ ਹੁਣ ਇਹਨਾਂ ਨੇ ਜਿਵੇਂ ਚੈੱਕ ਸੀਗੇ, ਉਹ ਉਹਨਾਂ ਨੇ ਸਾਰਾ ਕੰਮ ਕਰਾਇਆ ਹੈ।
ਹਾਂਜੀ,
ਜਦੋਂ ਵੀ ਜਿਹੜਾ ਕੰਮ ਕਹਿਣਾ ਅਸੀਂ ਉਹ ਕਰ ਦਿੰਦੇ ਸੀਗੇ। ਹਾਂਜੀ।
ਤੁਹਾਡੀ ਵੋਟ ਫਿਰ?
ਮੇਰੀ ਵੋਟ ਕਾਂਗਰਸ।
ਤੁਹਾਡੀ ਵੋਟ ਕਾਂਗਰਸ ਨੂੰ।
ਹਾਂਜੀ।
ਅੱਛਾ, ਇੱਕ ਆਜ਼ਾਦ ਕੈਂਡੀਡੇਟ ਖੜੇ ਨੇ, ਜਸਵਿੰਦਰ ਸਿੰਘ ਠਕੁਰਾਲ ਦੀ ਪਤਨੀ ਜਸਪ੍ਰੀਤ ਕੌਰ ਠਕੁਰਾਲ, ਸਾਬਕਾ ਕੌਂਸਲਰ ਰਹਿ ਚੁੱਕੇ ਨੇ, ਪਹਿਲਾਂ ਵੀ ਬਹੁਤ ਇਲਾਕੇ ਦੇ ਕਹਿੰਦੇ ਕੰਮ ਕਰਵਾਏ ਨੇ ਉਹਨਾਂ ਨੇ।
ਉਹਨਾਂ ਦੀ ਵੀ ਉਮੀਦ ਹੈਗੀ ਆ ਜੀ, ਜਿਸ ਹਿਸਾਬ ਨਾਲ ਲੱਗਦਾ ਕਿ ਠਕਰਾਲ ਸਾਹਿਬ ਵੀ ਮਿਲੇ ਆ, ਕਾਫੀ ਵਾਰ ਮਿਲੇ ਆ। ਐ ਨਹੀਂ ਕਿ ਕੋਈ ਕਹਿੰਦੇ ਵੀ ਆਪਣੇ ਕਹਿੰਦੇ ਜਿਵੇਂ ਕਹਿੰਦੇ ਨਾ ਗਰੂਰ ਨਹੀਂ ਹੈਗਾ ਕਿਸੇ ਚੀਜ਼ ਦਾ, ਹੰਕਾਰ ਨਹੀਂ ਹੈਗਾ।
ਹੰਕਾਰ ਨਹੀਂ ਹੈਗਾ, ਡਾਊਨ ਟੂ ਅਰਥ ਬੰਦੇ।
ਹਾਂਜੀ, ਉਹ ਵੀ ਬਹੁਤ ਵਧੀਆ ਬੰਦੇ ਨੇ। ਇੱਥੇ ਅਸੀਂ ਆਰਾਮ ਨਾਲ ਦੋ ਬੈਠ ਕੇ ਚਾਹ ਪਾਣੀ ਚਾਹ ਪਾਣੀ ਬਹੁਤ ਬਹੁਤ ਪੀਤਾ ਇਹਨਾਂ ਨਾਲ ਇੱਥੇ ਬਹਿ ਕੇ। ਹਾਂਜੀ।
ਕੀ ਲੱਗਦਾ ਫਿਰ ਬਾਜ਼ੀ ਮਾਰ ਜਾਣਗੇ?
ਲੱਗਦਾ ਤਾਂ ਹੈ ਜੀ।
ਆਮ ਆਦਮੀ ਪਾਰਟੀ ਨੂੰ ਕਿੱਦਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਐਂ ਜੀ, ਜਿਵੇਂ ਹੁਣ ਕਿੰਨੀ ਵਾਰੀ ਕਹਿ ਤਾ ਜੀ ਰਿੰਕੂ ਭਾਜੀ ਨੂੰ ਕਿ ਸਾਡਾ ਆਹ ਕੰਮ ਕਰਾ ਦਿਓ ਜੀ, ਕਿ ਹਾਂ ਵੀ ਕੁਰਸੀਆਂ ਲਵਾ ਦਿਓ। ਮੁੰਡੇ ਇੱਥੇ ਹੈਗੇ ਕੈਂਡੀਡੇਟ, ਉਹਨਾਂ ਨੂੰ ਵੀ ਕਿਹਾ ਸੀ, ਉਹ ਕਹਿੰਦੇ ਵੀ ਅਸੀਂ ਕਿਹਾ ਹੋਇਆ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਜੀ।
ਹਾਂਜੀ, ਸੁਣਵਾਈ ਨਹੀਂ।